ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੇ ਛੋਟੇ ਭਰਾਤਾ ਜੀ ਭਾਈ ਜੈਰਾਜ ਸਿੰਘ ਜੀ ਜਵਾਨੀ ਦੀ ਵਰੇਸ ਵਿੱਚ, ਯਾਨੀ 28 ਬਰਸ ਦੀ ਉਮਰ ਵਿੱਚ ਅਕਾਲ ਚਲਾਣਾ ਕਰ ਗਏ ਸਨ ਤੇ ਕਿਸੇ ਨੇ ਭਾਈ ਸਾਹਿਬ ਜੀ ਨੂੰ ਸ਼ੋਕ ਪੱਤਰ ਲਿਖਿਆ ਤਾਂ ਭਾਈ ਸਾਹਿਬ ਜੀ ਨੇ ਉਸ ਦਾ ਕੀ ਉੱਤਰ ਦਿੱਤਾ, ਇਸ ਵਿੱਚ ਸਾਨੂੰ ਇਹ ਪਤਾ ਲੱਗੇਗਾ ਕਿ ਭਾਈ ਸਾਹਿਬ ਨਿਰਾ ਦੂਸਰਿਆਂ ਨੂੰ ਭਾਣਾ ਮੰਨਣ ਦਾ ਉਪਦੇਸ਼ ਨਹੀਂ ਸਨ ਦਿੰਦੇ, ਆਪਣੇ ਆਪ ਤੇ ਵੀ ਲਾਗੂ ਕਰਦੇ ਸਨ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। 13 Dec 1972। ਪਿਆਰੇ ਜੀ, ਕੱਲ੍ਹ ਕਾਹਲੀ ਵਿੱਚ ਮੈਂ ਖਤ ਤੁਸਾਂ ਨੂੰ ਲਿਖਿਆ ਸੀ, ਤੁਸਾਂ ਫਿਕਰ ਨਹੀਂ ਕਰਨਾ। ਮੈਂ ਪ੍ਰਸੰਨ ਹਾਂ ਅਰ ਭਾਣੇ ਦੇ ਰੰਗਾਂ ਵਿੱਚ ਸਾਈਂ ਦਾ ਪਿਆਰ ਤੱਕ ਰਿਹਾ ਹਾਂ। ਜੈਰਾਜ ਸਿੰਘ ਜੀ ਮਰੇ ਨਹੀਂ, ਅਨਾਲਟਡ ਹੋਏ ਹਨ ਅਰ ਇੱਕ ਉੱਚੇ ਟਿਕਾਣੇ ਪਹੁੰਚੇ ਹਨ। ਉਸਨੇ ਆਪਣਾ ਜੀਵਨ ਪਵਿੱਤਰ, ਪਿਆਰ ਵਾਲਾ ਤੇ ਨਾਮ ਵਿੱਚ ਗਰਕ ਬਸਰ ਕੀਤਾ ਹੈ। ਉਸ ਦੇ 28 ਬਰਸ 28,000 ਬਰਸ ਤੋਂ ਚੰਗੇ ਹਨ, ਇਸ ਲਈ ਸ਼ੌਕ ਨਹੀਂ। ਹਾਂ, ਮੇਰੇ ਲਈ ਕੰਮ ਤੇ ਜ਼ਿੰਮੇਵਾਰੀਆਂ ਵਧੀਆਂ ਹਨ, ਪਰ ਜੇ ਇਹ ਪ੍ਰੀਤਮ ਜੀ ਨੂੰ ਪਿਆਰਾ ਲੱਗਾ ਹੈ ਤਾਂ ਇਹੋ ਚੰਗਾ ਹੈ, ਔਰ ਮੈਂ ਤਾਂ ਕੰਮ ਹੀ ਕਰਨਾ ਹੈ। ਮਾਲਕ ਜੋ ਭੇਜੇਗਾ ਉਹੀ ਰਜ਼ਾ ਹੈ ਤੇ ਉਹ ਕਰਨਾ ਮੇਰੀ ਨੌਕਰੀ ਹੈ। ਨੌਕਰੀ ਕੀ ਤੇ ਨਖਰਾ ਕੀ। ਪ੍ਰਾਰਥਨਾ ਕਰੋ ਕਿ ਮੇਰੀ ਆਤਮਾ ਵਿੱਚ ਗੁਰੂ ਪਿਆਰ ਕਾਇਮ ਰਹੇ, ਮਨਮੁਖਤਾ ਨਾ ਆਵੇ। ਮੈਂ ਸ਼ੁਕਰ ਕਰਾਂ ਔਰ ਪ੍ਰੀਤਮ ਦੇ ਕੰਮ ਨਾ ਵੇਖਾਂ, ਪਰ ਪ੍ਰੀਤਮ ਨੂੰ ਵੇਖਾਂ। ਹਾਂਜੀ, ਪ੍ਰਾਰਥਨਾ ਕਰੋ ਕਿ ਮੇਰੀ ਆਤਮਾ ਵਿੱਚ ਗੁਰੂ ਪਿਆਰ ਕਾਇਮ ਰਹੇ, ਮਨਮੁਖਤਾ ਨਾ ਆਵੇ। ਮੈਂ ਸ਼ੁਕਰ ਕਰਾਂ ਔਰ ਪ੍ਰੀਤਮ ਦੇ ਕੰਮ ਨਾ ਵੇਖਾਂ, ਪਰ ਪ੍ਰੀਤਮ ਨੂੰ ਵੇਖਾਂ। ਇਹ ਟਰਾਇਲ ਸਾਈਂ ਨੇ ਬੜੇ ਪਿਆਰ ਨਾਲ ਲੰਘਾਇਆ ਹੈ। ਕਮਾਲੀਏ ਪਰਦੇਸ ਵਿੱਚ ਉਸਨੇ ਪਿਆਰ ਕੀਤਾ। ਖੇਚਲ ਦੇ ਦਿਨ ਹੱਥ ਤੇ ਮਦਦ ਦੇ ਕੇ ਲੰਘਾਏ। ਚਲਾਣੇ ਦਾ ਸਮਾਂ ਚੰਗਾ ਲੰਘਿਆ। ਧੰਨ ਉਹ ਦਾਤਾ ਜੋ ਹਰ ਨਾਲ ਪਿਆਰ ਕਰਦਾ ਹੈ, ਹੋਰ ਸੁਖ ਹੈ। ਵੀਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।